ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਜਿਹੜੇ ਅੱਜ ਸਕਰੀਨ ਤੇ ਤੁਸੀਂ ਚਾਰ ਨਗ ਦੇਖ ਰਹੇ ਹੋ, ਦੋ ਕ੍ਰੋਸ ਵੈੜਾਂ ਨੇ ਤੇ ਇੱਕ ਪਿਓਰ ਐਚ ਵੱਛੀ ਆ ਤੇ ਇੱਕ ਝੋਟੀ ਆ ਦੂਜਾ ਸੂਆ। ਇਹ ਚਾਰੇ ਨਗਾਂ ਦੀ ਤੁਹਾਨੂੰ ਡਿਟੇਲ ਲੈ ਕੇ ਦਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਅਠਾਈ ਮਈ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਜਿਹੜੀ ਕ੍ਰੋਸ ਬੱਸੀ ਤੁਸੀਂ ਦੇਖ ਰਹੇ ਹੋ, ਪਹਿਲਾ ਸੂਆ ਸੂਰੀ ਆ ਇਹ। ਥਣ ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਕੱਢੂਗੀ ਮੁੱਠੀ ਵਾਲਾ। ਪਹਿਲਾ ਸੂਆ ਸੂਰੀ ਆ, ਸੂਣ ਦੇ ਵਿੱਚ ਪੰਜ ਤੋਂ ਛੇ ਦਿਨ ਹਜੇ ਇਹਦੇ ਪੈਂਡਿੰਗ ਨੇ। ਪਹਿਲਾ ਸੂਆ ਕ੍ਰੋਸ ਬੱਸੀ ਸੂਰੀ ਆ, ਇੱਕ ਨੰਬਰ ਤੇ ਆ ਗਈ ਇਹ। ਅੱਗੇ ਦੋ ਨੰਬਰ ਦੇ ਵਿੱਚ ਇਹ 'ਚ ਹਲਕਾ ਜਿਹਾ ਕ੍ਰੋਸ ਪਾਣਾ, ਜਰਸੀ ਨੂੰ ਅਟੈਚ ਆ ਇਹ। ਪਹਿਲਾ ਸੂਆ ਹੀ ਇਹ ਬੱਚੀ ਸੂਰੀ ਆ। ਇਹਦੀ ਜਿਹੜੀ ਮਿਲਕ ਕਪੈਸਿਟੀ ਰਹੂਗੀ, ਇਹ ਵੀਹ ਤੋਂ ਪੱਚੀ ਲੀਟਰ ਦੁੱਧ ਪਹਿਲੇ ਸੂਏ ਕੱਢੂਗੀ। ਤੋਰ ਕੇ ਦਿਖਾ ਤੈਨੂੰ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਪਹਿਲਾ ਸੂਆ ਬੱਸੀ ਆ, ਦੰਦਾਂ 'ਚ ਹੀ ਆ, ਦੋ ਦੰਦ ਬੱਸੀ ਆ ਇਹ। ਥਣ ਥਨੌੜ ਦੀ ਇਹ ਵੀ ਸਾਫ਼ ਆ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾ ਥਣ ਆ। ਸੋ ਤੋਰਾ ਵਗੈਰਾ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ ਬੱਚੀ ਦਾ, ਪੂਰਾ ਕੰਪੈਕਟ ਆਰਡਰ ਬਣਾਊਗੀ, ਪੂਰੀ ਸਾਈਨਿੰਗ ਦੇ ਵਿੱਚ ਵੈੜ ਹੈ ਇਹ, ਦੇਖ ਸਕਦੇ ਹੋ ਤੁਸੀਂ। ਪਹਿਲਾ ਸੂਆ, ਦੋ ਦੰਦ, ਦੋ ਨੰਬਰ ਤੇ ਆ ਗਈ ਬੱਚੀ ਇਹ। ਪੱਚੀ ਕਿਲੋ ਤੱਕ ਦਾ ਦੁੱਧ ਇਹ ਕੱਢ ਦੂਗੀ, ਵੀਹ ਤੋਂ ਪੱਚੀ ਕਿਲੋ ਦਾ ਪਹਿਲਾ ਸੂਆ ਹੀ ਕੱਢ ਦੂਗੀ, ਕਿਉਂਕਿ ਉੱਚਾ ਲੰਮਾ ਵੱਡਾ ਕੱਦ ਕਾਠ ਆ, ਬੋਡੀ weight ਵਾਲੀ ਵੈੜ ਹੈ ਇਹ। ਅੱਗੇ ਤਿੰਨ ਨੰਬਰ ਤੇ ਨਗੀਨਾ ਆ ਗਿਆ ਕਿਸਾਨ ਵੀਰੋ, ਛੱਬੀ ਸਤਾਈ ਕਿਲੋ ਦੁੱਧ ਇਹਨੇ ਪਾਇਆ ਹੋਇਆ ਪਹਿਲਾਂ। ਥਣ ਨੇੜ ਤੋਂ ਚੈੱਕ ਕਰਾਉਂਗਾ, ਬੇਂਜ ਚੈੱਕ ਕਰ ਸਕਦੇ ਹੋ ਹਵਾਨੇ ਤੇ, ਥਣ ਬਹੁਤ ਸੋਹਣਾ ਲੱਗਿਆ ਹੋਇਆ। ਹੱਥਾਂ ਦੀ ਚਵਾਈ ਵਾਲਾ ਕੋਈ ਮੇਰਾ ਵੀਰ ਹੱਥੀਂ ਚਵਾਈ ਕਰਨਾ ਚਾਹੁੰਦਾ, ਹੱਥੀਂ ਵੀ ਕਰ ਸਕਦਾ, ਮਸ਼ੀਨ ਵੀ ਲਗਾ ਸਕਦੇ ਹੋ। ਤੋਰ ਕੇ ਦਿਖਾ ਤੈਨੂੰ, ਫੇਸ ਕੁਆਲਿਟੀ ਚੈੱਕ ਕਰਾਵਾਂਗੇ। ਦੂਜਾ ਸੂਆ ਵੈੜ ਆ ਇਹ, ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਛੱਬੀ ਸਤਾਈ ਕਿਲੋ ਦੁੱਧ ਇਹਨੇ ਪਹਿਲਾਂ ਨੇ ਪਾਇਆ ਹੋਇਆਗਾ। ਦੂਜਾ ਸੂਆ ਸੂਰੀ ਆ, ਪੰਜ ਚਾਰ ਦਿਨ ਪੈਂਡਿੰਗ ਆ ਸੂਣ ਚ। ਸੋ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ। ਤਿੰਨ ਨੰਬਰ ਤੇ ਆ ਗਈ ਐਚ ਬੱਸੀ, ਚੰਗੀ ਸੇਵਾ ਦੇ ਨਾਲ ਤੀਹ ਕਿਲੋ ਤੱਕ ਦੁੱਧ ਐਤਕੀ ਖੁੱਲਾ ਪਾ ਦੂ ਇਹ। ਬਾਕੀ ਅੱਗੇ ਗਰਮੀ ਦਾ ਮੌਸਮ ਆ, ਜਿਹੜਾ ਪਿਛਲਾ ਰਿਕਾਰਡ ਤੁਹਾਨੂੰ ਦੱਸਿਆ ਗਿਆ ਮਾਲਕਾਂ ਦਾ, ਉਹ ਛੱਬੀ ਸਤਾਈ ਕਿਲੋ ਦਾ ਗਾ।
ਤੋਰਾ ਵਗੈਰਾ ਅਡਰ ਪੂਰਾ ਕੰਪੈਕਟ ਆ, ਪੂਰੀ ਠੰਡੀ ਸੀਲ ਆ। ਦੇਖ ਸਕਦੇ ਹੋ ਤੁਸੀਂ, ਪੂਰੀ ਠੰਡੀ ਸੀਲ ਆ। ਬਸ ਠੀਕ ਆ ਬਸ। ਅੱਗੇ ਝੋਟੀ ਆ ਗਈ, ਦੂਜਾ ਸੂਆ ਝੋਟੀ ਸੂਰੀ ਸੂਈ ਹੋਈ ਆ, ਇਹ ਪਰਸੋਂ ਸੂਈ ਆ, ਮਗਰ ਮੇਲ ਕਾਫ ਆ। ਥਣ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਹੈਗਾ। ਹੁਣ ਇਹਦੇ ਥੱਲੇ ਅੱਠ ਨੌ ਕਿਲੋ ਬੌਹਲੀ ਤਿਆਰ ਆ, ਪਰਸੋਂ ਸੂਈ ਆ। ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਪਤਲੀ ਚਮੜੀ ਦੇ ਵਿੱਚ ਆ। ਦੂਜਾ ਸੂਆ ਝੋਟੀ ਆ, ਨਵਾਂ ਹਾਣ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਸੁਬਾਹ ਆਪਾਂ ਅੱਜ ਅਠਾਈ ਮਈ ਨੂੰ ਪੌਣੇ ਕੁ ਦਸ ਵਜੇ ਵੀਡੀਓ ਬਣਾ ਰਹੇ ਹਾਂ, ਨੌ ਸੰਤਾਲੀ ਦਾ ਟਾਈਮ ਆ। ਸੋ ਇਹਦਾ ਹਵਾਨਾ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਕਿ ਦਸ ਕੁ ਵਜੇ ਦਾ ਟਾਈਮ ਆ, ਪੌਣੇ ਦਸ ਵਜੇ ਦਾ। ਦੂਸਰੀ ਸਾਈਡ ਤੋਂ ਥਣ ਹਵਾਨਾ ਦੇਖ ਸਕਦੇ ਹੋ, ਕਿਉਂਕਿ ਚਵਾਈ ਦੇ ਵਿੱਚ ਸਾਰਾ ਦਿਨ ਪਿਆ ਹਜੇ, ਆਪਾਂ ਸੁਬਾਹ ਵੀਡੀਓ ਕਵਰ ਕਰ ਰਹੇ ਹਾਂ। ਇਹ ਮਗਰ ਮੇਲ ਕਾਫ ਹੈ ਇਹਦੇ, ਤੋਰ ਕੇ ਦਿਖਾਓ। ਦੂਜਾ ਸੂਆ ਝੋਟੀ ਆ ਗਈ, ਅੱਠ ਨੌ ਕਿਲੋ ਬੌਹਲੀ ਹੈਗੀ ਆ ਹੁਣ। ਸੋ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ, ਦੂਜਾ ਸੂਆ ਝੋਟੀ ਆ, ਸਿੱਧੀ ਤੋਰ ਦੇ ਬਸ ਅੰਦਰ ਹੀ। ਚੱਲੇ ਜਾ ਬਾਹਰ ਲੈ ਜਾ, ਕੋਈ ਨਹੀਂ, ਬਾਹਰ ਲੈ ਜਾ, ਚਲ ਇੱਧਰ ਤੋਰ ਦੇ। ਘੁਮਾ ਲਾ, ਘੁਮਾ ਲਾ ਅੰਦਰ ਨੂੰ ਘੁਮਾ ਲਾ। ਥਣ ਥਨੌੜ ਦੀ ਧਾਰ ਬਹੁਤ ਪੋਲੀ ਤੇ ਮੋਟੀ ਚਵਾਈ ਆ ਪੂਰੀ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹਨਾਂ ਚੋਂ ਕੋਈ ਵੀ ਨਗ ਪਸੰਦ ਹੋਇਆ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।